इस फोटो में जिस महिला को आप देख रहे हैं वो varanasi की anju pandey हैं। अब ये फोटो देखिए, ये भी anju pandey ही हैं। करीब 6 साल पहले 2018 में अंजू ने नई बस्ती लहरतारा के sanju pandey के साथ love marriage की। 2 महीने सब ठीक चला, मगर फिर उसे दहेज के लिए परेशान किया जाने लगा।
ਅੱਜ ਕੱਲ੍ਹ ਪਤਾ ਨਹੀਂ ਲੱਗਦਾ ਕਿਸ 'ਤੇ ਭਰੋਸਾ ਕਰੀਏ, ਕਿਸ 'ਤੇ ਨਾ ਕਰੀਏ। ਕਹਿੰਦੇ ਨੇ ਨਾ ਕਈ ਕਿ ਜਾਨਵਰ ਪਾਲ ਲਵੋ, ਉਸਨੂੰ ਪਿਆਰ ਕਰੋ, ਉਹ ਵਫਾਦਾਰ ਹੋ ਸਕਦਾ ਹੈ, ਪਰ ਕੋਈ ਇਨਸਾਨ ਨਹੀਂ। ਕੁਝ ਕੁ ਇਨਸਾਨ ਐਵੇਂ ਦੇ ਨੇ ਕਿ ਜਿਨ੍ਹਾਂ 'ਤੇ ਵਿਸ਼ਵਾਸ ਕਰਨਾ ਮਤਲਬ ਬਹੁਤ ਔਖਾ ਹੈ, ਪਰ ਜਦੋਂ ਪਿਆਰ ਹੋ ਜਾਂਦਾ ਉਸ ਇਨਸਾਨ ਨਾਲ ਤਾਂ ਉਸ ਦੀਆਂ ਸਾਰੀਆਂ ਕਮੀਆਂ ਭੁੱਲ ਜਾਂਦੀਆਂ ਨੇ। ਸਭ ਤੋਂ ਪਹਿਲਾਂ ਤੁਸੀਂ ਇਹ ਤਸਵੀਰ ਦੇਖੋ, ਖੂਬਸੂਰਤ ਔਰਤ ਦੀ, ਜਿਸ ਨੂੰ ਮਾਪਿਆਂ ਨੇ ਲਾਡਾਂ ਨਾਲ ਪਾਲਿਆ। ਤੇ ਹੁਣ ਦੇਖੋ ਦੂਸਰੀ ਤਸਵੀਰ, ਇਹ ਉਹ ਹੈ ਜਿਸ ਨੂੰ ਸਸੁਰਾਲ ਵਾਲਿਆਂ ਨੇ ਰੱਖਿਆ। ਇਹ ਤਸਵੀਰਾਂ ਕੋਈ ਅਲੱਗ-ਅਲੱਗ ਨਹੀਂ ਹੈਗੀਆਂ, ਇਹ ਇੱਕੋ ਹੀ ਕੁੜੀ ਦੀਆਂ ਨੇ, anju pandey ਦੀਆਂ। ਮਤਲਬ ਮੈਂ ਕਹਿੰਦੀ ਹਾਂ ਕਿ ਰੱਬ ਐਵੇਂ ਦਾ ਸਸੁਰਾਲ ਕਿਸ ਨੂੰ ਦਵੇ ਨਾ, ਜਿਹੜਾ ਸੱਸ, ਸਹੁਰਾ, ਨਨਦ, ਉਹ ਨਨਾਣ ਦਾ ਹਸਬੈਂਡ ਅਤੇ ਉਸਦਾ ਖੁਦ ਦਾ ਹਸਬੈਂਡ, ਮਤਲਬ ਉਸਨੂੰ ਖਾਣਾ ਪੀਣਾ ਨਹੀਂ ਦਿੰਦੇ ਸੀ, ਉਸਨੂੰ ਆਪਣਾ ਸੂਸੂ ਅਤੇ ਪੋਟੀ ਦਿੰਦੇ ਸੀ। 7 ਸਾਲ ਇਹ ਕੁੜੀ anju pandey ਇਹ ਸਭ ਸਹਿੰਦੀ ਰਹੀ। ਮਤਲਬ ਉਸਨੂੰ ਧਮਕੀਆਂ ਮਿਲਦੀਆਂ ਸੀ, ਜੇ ਤੂੰ ਕਿਸੇ ਨਾਲ ਗੱਲ ਕੀਤੀ ਤੇਰੇ ਭਰਾ, ਭੈਣ, ਮਾਪਿਆਂ ਨੂੰ ਮਾਰ ਦੇਵਾਂਗੇ। ਕੁੜੀ ਹੁੰਦੀ ਹੈ ਕਿ ਜਦੋਂ ਕੋਈ ਧਮਕੀ ਦਿੰਦਾ, ਇਸ ਤਰ੍ਹਾਂ ਦਾ ਕੁਛ ਬੋਲਦਾ ਹੈ ਕਿ ਉਸਨੂੰ ਡਰ ਹੁੰਦਾ ਕਿ ਐਵੇਂ ਦਾ ਸੱਚੀ ਉਹ ਨਾ ਕਰ ਦੇਵੇ, ਤਾਂ ਉਹ 7 ਸਾਲ ਇਹ ਸਹਿੰਦੀ ਰਹੀ। ਇਹ ਗੱਲ ਹੈ 7 ਸਾਲ ਪਹਿਲਾਂ ਦੀ, varanasi ਦੀ ਰਹਿਣ ਵਾਲੀ anju pandey ਦੀ। anju pandey varanasi ਦੀ ਰਹਿਣ ਵਾਲੀ ਹੈ, ਜਿਸ ਨੂੰ ਪਿਆਰ ਹੁੰਦਾ ਹੈ sanjay pandey ਨਾਲ। ਸੁਣਨ 'ਚ ਵਧੀਆ ਲੱਗ ਰਿਹਾ ਕਿ love marriage ਹੋਈ ਹੈ, ਸਭ ਕੁਛ ਵਧੀਆ ਚੱਲ ਰਿਹਾ, ਆਪਣੀ ਮਰਜ਼ੀ ਨਾਲ ਵਿਆਹ ਹੋਇਆ। ਕੁੜੀ ਨੂੰ ਪਤਾ ਹੀ ਹੁੰਦਾ ਹੈ ਮੁੰਡੇ ਬਾਰੇ ਜਾਂ ਮੁੰਡੇ ਨੂੰ ਪਤਾ ਹੀ ਹੁੰਦਾ ਕੁੜੀ ਬਾਰੇ। ਮਤਲਬ 6 ਮਹੀਨੇ ਵਧੀਆ ਚੱਲਦਾ ਰਿਹਾ। ਕੁੜੀ ਨੇ ਮਤਲਬ ਆਪਣੇ ਮਾਪਿਆਂ ਨੂੰ ਨਹੀਂ ਦੱਸਿਆ ਸੀ, ਕੋਰਟ ਮੈਰਿਜ ਕਰਵਾਈ ਸੀ। 6 ਮਹੀਨੇ ਤੱਕ ਵਧੀਆ ਚੱਲਿਆ, ਸਾਰਾ ਬਹੁਤ ਵਧੀਆ ਰਿਹਾ, ਹਸਬੈਂਡ ਵਧੀਆ ਰਿਹਾ, ਸਸੁਰਾਲ ਵਾਲੇ ਸਾਰੇ ਵਧੀਆ ਰਹੇ ਨੇ। ਪਰ 6 ਮਹੀਨੇ ਬਾਅਦ ਡਰਾਵਣਾ ਮਾਹੌਲ ਬਣ ਗਿਆ anju pandey ਲਈ। ਦਹੇਜ ਨੂੰ ਲੈ ਕੇ ਟੌਰਚਰ ਕਰਨ ਲੱਗੇ ਨੇ ਕਿ ਤੂੰ ਆਪਣੀ ਜ਼ਮੀਨ ਲੈ ਕੇ ਆ, 4 ਲੱਖ ਰੁਪਇਆ ਲੈ ਕੇ ਆ। ਜਿੰਨੇ ਕਿ ਉਹਦੇ ਮਾਪੇ ਹੈਗੇ ਸੀ ਓਨਾ ਕੁ ਤਾਂ ਉਹਨਾਂ ਨੇ ਕੀਤਾ ਹੀ ਹੋਣਾ, ਪਰ ਉਸਨੂੰ ਮਜਬੂਰ ਕਰਨ ਲੱਗੇ। ਜਿਸ ਨੂੰ ਕਹਿੰਦੇ ਨੇ ਨਾ ਪਤੀ ਜਿਹੜਾ ਪਰਮੇਸ਼ਵਰ ਹੁੰਦਾ ਹੈ, ਜਿਹੜਾ ਉਹੀ ਪਰਮੇਸ਼ਵਰ ਫਿਰ ਉਸਨੂੰ ਮਾਰਨਾ ਸ਼ੁਰੂ ਕਰਦਾ ਹੈ। sanjay pandey ਫਿਰ ਆਪਣੇ ਮਾਂ ਪਿਓ, ਆਪਣੀ ਭੈਣ ਅਤੇ ਉਸਦੇ ਹਸਬੈਂਡ ਨੂੰ ਕਹਿੰਦਾ ਸੀ ਕਿ ਤੁਸੀਂ ਵੀ ਮਾਰੋ। ਉਸਦੇ ਕੱਪੜੇ ਉਤਾਰ ਕੇ ਉਸਨੂੰ ਪੁੱਠਾ ਟੰਗ ਕੇ ਉਸਨੂੰ ਮਾਰਿਆ ਜਾਂਦਾ ਸੀ। ਮਤਲਬ ਇਹਨਾਂ ਨੇ ਕੋਈ ਹੱਦ ਛੱਡੀ ਹੋਈ ਨਹੀਂ। ਉਸਦੇ ਕੱਪੜੇ ਉਤਾਰ ਕੇ ਉਸ 'ਤੇ ਗਰਮ ਤੇਲ ਪਾਉਂਦੇ ਸੀ, ਉਸਨੂੰ ਗਰਮ ਤੇਲ ਪਿਆਉਂਦੇ ਸੀ, ਉਸ 'ਤੇ ਗਰਮ ਚਾਕੂ ਲਾਇਆ ਜਾਂਦਾ ਸੀ ਬੁੱਲ੍ਹਾਂ 'ਤੇ। ਉਹਦੇ ਹੱਥ ਦੇਖੋ, ਹੱਥ ਸਾਰੇ ਖਰਾਬ ਹੋਏ ਪਏ ਨੇ। ਉਸ ਤੋਂ ਘਰ ਦਾ ਸਾਰਾ ਕੰਮ ਕਰਵਾਉਂਦੇ ਸੀ। 7 ਸਾਲ ਉਹ ਟੌਰਚਰ ਸਹਿੰਦੀ ਰਹੀ। ਖਾਣ ਨੂੰ ਕੁਝ ਨਹੀਂ ਦਿੰਦੇ ਸੀ, ਜਦ ਮੰਗਦੀ ਸੀ ਤਾਂ ਆਪਣਾ ਸੂਸੂ ਜਾਂ ਪੋਟੀ ਦਿੰਦੇ ਸੀ। ਸ਼ਰਮ ਨਾਮ ਦੀ ਕੋਈ ਚੀਜ਼ ਹੀ ਨਹੀਂ ਰਹੀ। ਜਿਹੜੇ ਕਹਿੰਦੇ ਨਾ ਕੁੜੀ ਹੀ ਕੁੜੀ ਦੀ ਵੈਰੀ ਹੁੰਦੀ ਹੈ, ਕੁੜੀਆਂ ਹੋ ਕੇ ਵੀ ਉਸਦੀ ਨਨਾਣ, ਉਸਦੀ ਮਾਂ ਸਭ ਤੋਂ ਵੱਡੀ ਗੱਲ, ਜਿਸ ਨਾਲ ਉਸਨੇ love marriage ਕਰਵਾਈ ਹੈ, ਉਹ ਐਵੇਂ ਦਾ ਕਰ ਰਿਹਾ। ਜਦੋਂ ਵੀ ਉਸਦੇ ਫਿਰ ਪਿਤਾ ਆਉਂਦੇ ਸੀ anju pandey ਦੇ ਉਸਨੂੰ ਮਿਲਣ ਵਾਸਤੇ, ਤਾਂ ਮਿਲਣ ਨਹੀਂ ਦਿੱਤਾ ਜਾਂਦਾ ਸੀ। ਅੰਜੂ ਖੁਦ ਕਹਿੰਦੀ ਕਿ ਜਦੋਂ ਉਹ ਭਾਂਡੇ ਧੋਂਦੀ ਸੀ, ਜਿਹੜੇ ਉਹ ਚਾਹ ਵਾਲੇ ਪੱਤੇ ਹੁੰਦੇ ਸੀ, ਉਸ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਉਹ ਪਾਣੀ ਪੀ ਲੈਂਦੀ ਸੀ ਕਿ ਹਾਂ ਵੀ ਉਸ ਥੋੜ੍ਹੀ ਬਹੁਤੀ ਜਿਹੜੀ ਚਾਹ ਹੋਵੇਗੀ। ਉਹ ਆਪਣੇ ਉੱਤੇ ਸਸੁਰਾਲ ਵਾਲਿਆਂ ਨੂੰ ਕਹਿੰਦੀ ਸੀ ਭਾਵੇਂ ਗਲਿਆ ਸੜਿਆ ਬਾਸੀ ਖਾਣਾ ਜੋ ਵੀ ਏ ਉਹ ਖਾ ਲਵੇਗੀ, ਉਸਨੂੰ ਦੇ ਦੇਵੋ, ਪਰ ਕੁਝ ਨਹੀਂ ਦਿੰਦੇ ਸੀ।
सांप तक खिलाई है सुंदरी, अपना पूरा लैटरिन खिलाई है।
वो सुंदरी कौन?
मेरी ननद मेरा बाल तक काट दिए, तेल गरम करके मेरे सीने पे फेंकी, मेरे शरीर पूरे फेंकी है, सब जगह दाग है। अब हम काम भी करते थे, मार भी खाते थे।
अंजू कहती हैं कि वो लोग 4 लाख रुपए और जमीन उनके नाम करने को कहते थे।
बिना कपड़े पे मेरी ननद हमको मारती थी, ऐंठ के रखी रहती थी मारने के लिए बिना कपड़े पे, उससे मारती थी, हर वक्त मारती थी। और खाने का तो हमेशा हमको दुख था, वहाँ पर बासी भी नसीब नहीं था, सड़ा भी नहीं नसीब था। जमीन में जो गिर जाता था हम उठा के खा लेते थे, तो लात से दर्द देती थी, खा ना पाए।
ਅੰਜੂ ਦੇ 2 ਬੱਚੇ ਵੀ ਨੇ। ਉਹਨਾਂ ਸਾਹਮਣੇ ਹੀ ਪੂਰਾ ਪਰਿਵਾਰ ਅੰਜੂ ਨੂੰ ਕੁੱਟਦਾ ਸੀ ਉਸਦੇ ਕੱਪੜੇ ਉਤਾਰ ਕੇ। ਹੁਣ ਬੱਚੇ ਜੋ ਦੇਖਣਗੇ ਤਾਂ ਉਹੀ ਕਰਨਗੇ। ਬੱਚਿਆਂ ਨੂੰ ਲੱਗਦਾ ਸੀ ਕਿ ਉਹ ਉਹਨਾਂ ਦੀ ਮਾਂ ਹੈ ਹੀ ਨਹੀਂ, ਉਹ ਬਹੁਤ ਇੱਕ ਬੁਰੀ ਔਰਤ ਹੈ। ਕਈ ਵਾਰ ਉਹ ਉਸਨੂੰ ਮਾਂ ਹੀ ਨਹੀਂ ਮੰਨਦੇ ਸੀ। ਅਗਰ ਮਨ 'ਚ ਥੋੜ੍ਹਾ ਬਹੁਤਾ ਪਿਆਰ ਹੋਵੇਗਾ ਵੀ ਤਾਂ ਉਹ ਜ਼ਾਹਿਰ ਨਹੀਂ ਕਰ ਪਾਉਂਦੇ ਸੀ। ਉਹਨਾਂ ਨੂੰ ਲੱਗਦਾ ਸੀ ਜਿਵੇਂ ਇਸ ਨੂੰ ਮਾਰਦੇ ਨੇ ਤਾਂ ਸਾਨੂੰ ਵੀ ਪੂਰਾ ਪਰਿਵਾਰ ਮਾਰੇਗਾ। ਵੱਡੀ ਗੱਲ ਇਹ ਹੈ ਕਿ ਅੰਜੂ ਦੀ ਜਿਹੜੀ ਮਾਸੀ ਦਾ ਮੁੰਡਾ ਹੈ sanju pandey, ਉਸ ਦਾ ਵਿਆਹ ਹੋਇਆ ਸੀ ਇਸਦੀ ਨਨਾਣ ਨਾਲ, ਯਾਨੀ ਕਿ ਸੁੰਦਰੀ ਨਾਲ। ਨਾਮ ਤਾਂ ਸੁੰਦਰੀ ਹੈ ਪਰ ਲੱਛਣ ਉਹਦੇ ਕੰਮ ਮਾੜੇ ਨੇ। ਜਿਹੜੀ ਹੁਣ ਅੰਜੂ ਦੀ ਮਾਸੀ ਦਾ ਮੁੰਡਾ ਸੰਜੂ, ਉਹ ਤਾਂ ਕਹਿ ਹੀ ਸਕਦਾ ਸੀ ਨਾ ਕਿ ਮੇਰੀ ਭੈਣ ਨਾਲ ਐਵੇਂ ਦਾ ਕਿਉਂ ਕਰ ਰਹੇ ਹੋ, ਕਿਉਂ ਮਾਰ ਰਹੇ ਹੋ। ਉਹ ਆਪਣੀ ਵਾਈਫ ਨੂੰ ਕਹਿ ਸਕਦਾ ਸੀ, ਯਾਨੀ ਕਿ ਅੰਜੂ ਦੀ ਜਿਹੜੀ ਨਨਾਣ ਹੈ ਉਸਨੂੰ ਕਹਿ ਸਕਦਾ ਸੀ, ਪਰ ਨਹੀਂ, ਉਸਨੇ ਐਵੇਂ ਨਹੀਂ ਕੀਤਾ। ਉਹ ਆਪ ਅੱਗੇ ਵੱਧ ਚੜ੍ਹ ਕੇ ਉਸਨੂੰ ਮਾਰਦਾ ਸੀ ਅਤੇ ਉੱਤੋਂ ਅੰਜੂ ਨੂੰ ਹੀ ਕਹਿੰਦਾ ਸੀ ਕਿ ਤੂੰ ਸੁਧਰ ਜਾ, ਜੇ ਤੂੰ ਨਾ ਸੁਧਰੀ ਤਾਂ ਉਹ sanjay pandey ਦਾ ਖੁਦ ਵਿਆਹ ਕਿਸੇ ਹੋਰ ਨਾਲ ਕਰਵਾ ਦੇਵੇਗਾ ਅਤੇ ਗਵਾਹੀ ਦੇਵੇਗਾ ਕਿ anju pandey ਹੀ ਗਲਤ ਔਰਤ ਹੈ। 7 ਸਾਲ ਉਹ ਐਵੇਂ ਟੌਰਚਰ ਸਹਿੰਦੀ ਰਹੀ। ਉਸਨੂੰ ਜਦੋਂ ਉਸਦੇ ਕੱਪੜੇ ਉਤਾਰ ਕੇ ਮਾਰਦੇ ਸੀ ਤਾਂ sanju pandey ਦੀ ਉਸਦੀ ਵੀ ਅੱਖ ਮੈਲੀ ਸੀ। ਉਹ ਇਹ ਸਭ ਹੈਵਾਨੀਅਤ ਹੁੰਦੇ ਦੇਖਦਾ ਸੀ। 7 ਸਾਲ ਉਹ ਟੌਰਚਰ ਤਾਂ ਹੀ ਸਹਿੰਦੀ ਰਹੀ ਹੈ ਕਿ ਕਿਉਂਕਿ ਉਸਨੂੰ ਧਮਕੀਆਂ ਦਿੰਦੇ ਸੀ ਕਿ ਤੇਰੇ ਪਰਿਵਾਰ ਨੂੰ ਮਾਰ ਦਾਂਗੇ, ਤੇਰੇ ਭੈਣ ਭਰਾ ਨੂੰ ਮਾਰ ਦਾਂਗੇ। ਇਹ ਸਭ ਅੱਜ ਕੱਲ੍ਹ ਆਮ ਨੋਰਮਲ ਸੁਣਨ ਨੂੰ ਹੀ ਮਿਲਦਾ ਹੈ, ਔਰ ਭਾਵੇਂ ਕੋਈ ਗਰਲਫਰੈਂਡ ਬੋਆਏਫਰੈਂਡ ਹੋਣ ਜਾਂ ਕੋਈ ਵੀ ਹੋ, ਤਾਂ ਧਮਕੀਆਂ ਮਿਲਦੀਆਂ ਨੇ ਕਿ ਹਾਂ ਵੀ ਜੇ ਤੂੰ ਇਸ ਤਰ੍ਹਾਂ ਕੀਤਾ ਤੇਰੇ ਵੀਡੀਓ ਲੀਕ ਕਰ ਦਾਂਗੇ, ਤੇਰਾ ਮੈਸੇਜ ਲੀਕ ਕਰ ਦਾਂਗੇ, ਅਤੇ ਕੁੜੀਆਂ ਡਰ ਜਾਂਦੀਆਂ ਨੇ। ਉਹਨਾਂ ਨੂੰ ਲੱਗਦਾ ਕਿ ਸੱਚੀ ਜੇ ਐਵੇਂ ਹੋ ਗਿਆ ਤਾਂ ਫਿਰ। ਪਰ ਅੱਜ ਕੱਲ੍ਹ ਲੋਅ ਵਗੈਰਾ ਬਹੁਤ ਬਣੇ ਹੋਏ ਨੇ, ਜੇ ਕੁੜੀ ਡਰ ਜਾਏਗੀ ਤਾਂ ਉਸ 'ਤੇ ਹੋਰ ਟੌਰਚਰ ਉਸਨੂੰ ਕੀਤਾ ਜਾਂਦਾ ਹੈ।
ਜਦੋਂ 7 ਸਾਲ ਬਾਅਦ ਉਸਨੂੰ ਐਵੇਂ ਕੁੱਟਦੇ ਨੇ ਤਾਂ ਫਿਰ ਕਹਿੰਦੇ ਨੇ ਕਿ ਤੇਰੇ 'ਤੇ ਹੁਣ ਤੇਜ਼ਾਬ ਸੁੱਟਾਂਗੇ। ਜਦੋਂ ਇਹ ਗੱਲ ਬੋਲਦੇ ਨੇ ਤਾਂ ਜਿਹੜੀ ਅੰਜੂ ਹੈ ਉਹ ਆਪਣੇ ਘਰ ਦੀ ਛੱਤ ਟੱਪ ਕੇ ਘਰੋਂ ਭੱਜ ਜਾਂਦੀ ਹੈ ਅਤੇ ਪੁਲਿਸ ਸਟੇਸ਼ਨ ਪਹੁੰਚਦੀ ਹੈ। ਪੁਲਿਸ ਸਟੇਸ਼ਨ ਜਦੋਂ ਪਹੁੰਚਦੀ ਹੈ, ਰਿਪੋਰਟ ਕਰਵਾਉਂਦੀ ਹੈ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਇਹ ਸਭ domestic violence, ਦਹੇਜ, ਇਹ ਸਭ ਨੇ ਕੁੜੀਆਂ ਦੀ, ਕਈ ਕੁੜੀਆਂ ਦੀ ਲਾਈਫ ਖਰਾਬ ਕਰਕੇ ਧਰਤੀ ਹੈ। ਜਦੋਂ anju pandey ਉੱਥੋਂ ਭੱਜ ਕੇ ਆਪਣੇ ਘਰ ਜਾਂਦੀ ਹੈ, ਪਰਿਵਾਰ ਕੋਲ ਜਾਂਦੀ ਹੈ, ਤਾਂ ਉਹ ਵੀ ਪਹਿਚਾਨਣ ਤੋਂ ਉਹਨਾਂ ਨੂੰ ਮੁਸ਼ਕਿਲ ਹੁੰਦਾ ਹੈ। ਉਹਨਾਂ ਨੂੰ ਲੱਗਦਾ ਹੀ ਨਹੀਂ ਕਿ ਉਹਨਾਂ ਦੀ ਕੁੜੀ ਹੈ। ਉਹਨਾਂ ਦਾ ਮਾਪਿਆਂ ਦਾ ਕਹਿਣਾ ਹੈ ਕਿ ਉਸਦੇ ਸਸੁਰਾਲ ਵਾਲੇ 7 ਸਾਲ ਹੋ ਗਏ ਉਸਨੂੰ ਮਿਲਣ ਹੀ ਨਹੀਂ ਦਿੱਤਾ। ਕਹਿੰਦੇ ਨੇ ਕਿ ਹੁਣ ਇਸ ਦਾ ਵਿਆਹ ਹੋ ਗਿਆ, ਇਹ ਹੁਣ ਸਾਡੀ ਅਮਾਨਤ ਹੈ।
स्थिति बुरा था उसका, पूरा पीठी पर है, पखुरा पर है, माथे में है, आँखें के पास है, शरीर में है, सीना में है, बहुत बुरी तरह से, कहीं अंग बाकी नहीं है। कड़ी से कड़ा सजा मिलना चाहिए भैया, कि हम लोग की आत्मा की संतुष्टि मिले।
मेरा भाई अकेला क्या करेगा, मेरे घर पे कौन देखेगा? हम सह रहे थे वहाँ पर। लेकिन हाँ, कहते थे तुम्हारे भाई को भी तेजाब फेंक देंगे, मार देंगे, मरवा देंगे, भूत कर देंगे।
क्या भाई को मारने वारने की धमकी दी आपने?
मम्मी को कहते थे, बहन को कहते थे, सब हमेशा टॉर्चर करते रहते थे। इसी कारण हम चुप रहते थे, लेकिन बहुत ज्यादा हो गया तो अपने जान में कूद के भागे वहां से।
ਐਵੇਂ ਦਾ ਕਿੱਥੇ ਲਿਖਿਆ ਕਿ ਜਦੋਂ ਕੁੜੀ ਵਿਆਹ ਕੇ ਚਲੀ ਜਾਂਦੀ ਹੈ ਕਿ ਉਹ ਆਪਣੇ ਮਾਪਿਆਂ ਨੂੰ ਨਹੀਂ ਮਿਲ ਸਕਦੀ। ਇਸ ਤਰ੍ਹਾਂ ਦੇ ਸਸੁਰਾਲ ਵਾਲਿਆਂ 'ਤੇ ਐਵੇਂ ਦਾ ਐਕਸ਼ਨ ਹੋਣਾ ਚਾਹੀਦਾ ਕਿ ਅੱਗੇ ਤੋਂ ਕੋਈ ਸੱਸ, ਸਹੁਰਾ, ਨਨਾਣ, ਉਸਦਾ ਹਸਬੈਂਡ ਐਵੇਂ ਦਾ ਕੁਛ ਕਰੇ ਹੀ ਨਾ। ਇੱਕ ਜੋ ਪਿਆਰ ਸ਼ਬਦ ਹੈ ਉਸ ਨੂੰ ਇੱਕ ਇਹਨਾਂ ਨੇ ਸ਼ਰਮਸਾਰ ਕਰਤਾ। ਹੁਣ love marriage ਕਰਨ ਤੋਂ ਵੀ ਕੁੜੀਆਂ ਡਰਨਗੀਆਂ। ਮਾਪੇ ਤਾਂ ਪਹਿਲਾਂ ਹੀ ਕਈ ਖਿਲਾਫ ਹੁੰਦੇ ਸੀ love marriage ਦੇ। ਇਸ ਤਰ੍ਹਾਂ ਦੇ ਕੇਸ ਦੇਖ ਕੇ, ਸੁਣ ਕੇ ਹੋਰ ਉਹਨਾਂ ਦਾ ਮਨ ਪੱਕਾ ਹੋ ਗਿਆ ਕਿ ਹਾਂ ਵੀ ਇਸ ਤਰ੍ਹਾਂ ਦਾ ਨਹੀਂ ਕਰਨਾ ਕੁਛ। ਮਤਲਬ ਹੁਣ ਜਿੱਥੇ ਹੁਣ ਵਧੀਆ ਰਿਸ਼ਤੇ ਵੀ ਹੋਣਗੇ, ਵਧੀਆ ਰਿਸ਼ਤੇ ਜਿਹੜੇ ਨਿਭਾ ਵੀ ਰਹੇ ਹੋਣਗੇ, ਉਹ ਉੱਥੇ ਵੀ ਸਾਰੇ ਇੱਕ ਤਰ੍ਹਾਂ ਸ਼ੱਕ ਦੀ ਨਿਗਾਹ ਨਾਲ ਦੇਖਣਗੇ।